ਬੱਗੇ ਬੱਗੇ ਬੈਲ ਬੜੇ ਚਾਵਾਂ ਨਾਲ ਪਾਲੇ ਅਸੀਂ, ਬੱਗੇ ਬੱਗੇ ਬੈਲ ਬੜੇ ਚਾਵਾਂ ਨਾਲ ਪਾਲੇ, ਵੇਖੋ ਬੈੜ ਕੇ ਨਗੌਰ ਵਾਲੇ ਕਿੰਨਾ ਭੱਜਦੇ। ਧੂਮੇ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ, ਧੂਮੇ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ। ਜਿਹੜੀ ਅੱਜ ਤੱਕ ਖੁਸ਼ੀ ਦਾ ਮਾਹੌਲ ਸਾਡੇ ਇਲਾਕੇ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਫੈਲ ਚੁੱਕਿਆ, ਕਿਉਂਕਿ ਵਿਰਾਸਤੀ ਖੇਡਾਂ ਗੁੱਲੀ ਡੰਡੇ ਤੋਂ ਲੈ ਕੇ ਜਿੰਨੇ ਜਾਨਵਰਾਂ ਦੀਆਂ ਖੇਡਾਂ ਨੇ, ਭਾਵੇਂ ਘੋੜਾ ਦੌੜ ਹੋਵੇ, ਬੈਲ ਗੱਡੀਆਂ ਦੌੜ, ਕਬੂਤਰਬਾਜ਼ਾਂ ਦੀ ਦੌੜ ਹੋਵੇ।
ਨਜ਼ਰ ਕਦੇ ਨਾ ਲੱਗੇ ਬਈ ਗਊ ਦੇ ਜਾਇਆਂ ਨੂੰ, ਹਾਂ ਨਜ਼ਰ ਕਦੇ ਨਾ ਲੱਗੇ ਬਈ ਗਊ ਦੇ ਜਾਇਆਂ ਨੂੰ। ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਸਾਡੇ ਵਿਰਸੇ ਦੀਆਂ ਇਹ ਖੇਡਾਂ, ਬੈਲ ਗੱਡੀ ਦੀਆਂ ਦੌੜਾਂ, ਤੇ ਅੱਜ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਖੁਦ ਐਲਾਨ ਕੀਤਾ ਕਿ ਇਹ ਖੇਡਾਂ ਲਗਾਤਾਰ ਹੋਣਗੀਆਂ ਪੰਜਾਬ ਦੇ ਵਿੱਚ। ਵਿਰੋਧੀਆਂ ਦੀ ਐਵੇਂ ਵਿਚਾਰਧਾਰਾ ਬਣਾਈ ਹੋਈ ਆ, ਜਿਨ੍ਹਾਂ ਨੇ ਪੁੱਤਾਂ ਵਾਂਗੂ ਆਪਾਂ ਆਪਦੇ ਪੁੱਤ ਤੇ ਕੋਈ ਜ਼ੁਲਮ ਕਰਦਾ ਨਹੀਂ ਕਰਦਾ, ਉਹਦੇ ਸਿਰਫ ਇੰਜ ਥਾਪੀ ਦੇਣੀ। ਥਾਪੀ ਤਾਂ ਆਪਣੇ ਵੀ ਮਾਂ ਪਿਓ ਆਪਾਂ ਨੂੰ ਦਿੰਦੇ ਆ ਵੀ ਸ਼ੇਰਾ ਤਕੜਾ ਰਹਿ ਤੇ ਅੱਗੇ ਜਿੱਤ ਪ੍ਰਾਪਤ ਕਰ। ਗਊ ਦੇ ਜਾਇਆਂ ਨੂੰ।
ਪੰਜਾਬ ਦੇ ਖੇਡ ਮੇਲਿਆਂ ਦੇ ਵਿੱਚ ਫਿਰ ਤੋਂ ਰੌਣਕਾਂ ਲੱਗਣਗੀਆਂ, ਕਿਉਂਕਿ ਜਿਹੜੇ ਬਲਦ ਦੌੜਾਂ ਸੀਗੀਆਂ ਫਿਰ ਤੋਂ ਬਹਾਲ ਕਰ ਦਿੱਤੀਆਂ ਗਈਆਂ ਨੇ। ਪਿਛਲੇ ਮਹੀਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਜਾਂਦਾ ਹੈ ਤੇ ਮੁੜ ਅੱਜ Ludhiana ਦੇ ਵਿੱਚ CM ਮਾਨ ਖੁਦ ਪਹੁੰਚਦੇ ਨੇ, ਜਨਤਾ ਨੂੰ ਸੰਬੋਧਨ ਕਰਦੇ ਨੇ ਤੇ ਉੱਥੇ ਹੀ ਅੱਜ ਬਾਪੂ ਜੀ ਸਾਡੇ ਨਾਲ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ ਤੇ ਕੁਝ ਸੰਗੀਤਮਈ ਤਰੀਕੇ ਨਾਲ ਆਪਣੇ ਦਿਲ ਦੇ ਜਜ਼ਬਾਤ ਜਿਹੜੇ ਆ ਪੇਸ਼ ਕਰਨਗੇ।
ਉਹ ਬੱਗੇ ਬੱਗੇ ਬੈਲ ਬੜੇ ਚਾਵਾਂ ਨਾਲ ਪਾਲੇ ਅਸੀਂ, ਬੱਗੇ ਬੱਗੇ ਬੈਲ ਬੜੇ ਚਾਵਾਂ ਨਾਲ ਪਾਲੇ, ਵੇਖੋ ਬੈੜ ਕੇ ਨਗੌਰ ਵਾਲੇ ਕਿੰਨਾ ਭੱਜਦੇ। ਧੂਮੇ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ, ਧੂਮੇ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ। ਜੋੜੀ ਬਾਂਗਰੋਂ ਲਿਆਂਦੀ, ਬਾਂਗਰੋਂ ਵੱਛੇ ਬਹੁਤ ਵਧੀਆ ਮਿਲਦੇ ਨੇ। ਜੋੜੀ ਬਾਂਗਰੋਂ ਲਿਆਂਦੀ, ਪਾ ਕੇ ਟੱਲੀਆਂ ਸ਼ਿੰਗਾਰੇ, ਸੁੱਖ ਨਾਗਰੇ ਦੇ ਵੱਛੇ ਹੋ ਗਏ ਜਿੱਤ ਦੇ ਇਸ਼ਾਰੇ। 8 ਕਿੱਲਿਆਂ ਦੀ ਵਾਟ ਸੈਕਿੰਡਾਂ ਚ ਕੱਢਦੇ। ਇਹ ਪੰਜਾਬ ਵਿੱਚ ਤਾਈਓਂ ਲਲਕਾਰੇ ਵੱਜਦੇ, ਧੂਮੇ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ। ਉਹ ਕਿਤੇ ਮੋਟਰਸਾਈਕਲ ਦੇਣਾ, ਕਦੇ ਫੋਰਡ ਦੇਣਾ ਨੀਲਾ, ਕਿਤੇ ਖਾੜੇ ਵਿੱਚ ਗੂੰਜੇ ਬਲਕਾਰ ਅਣਖੀਲਾ।
ਕਿਤੇ ਮੋਟਰਸਾਈਕਲ ਦੇਣਾ, ਕਿਤੇ ਫੋਰਡ ਦੇਣਾ ਨੀਲਾ, ਕਿਤੇ ਖਾੜੇ ਵਿੱਚ ਗੂੰਜੇ ਬਲਕਾਰ ਅਣਖੀਲਾ। ਫਿਰ NRI ਵੀਰ ਬੈਲ ਦੌੜਾਕ ਪੂਰੇ ਨੋਟ ਕੱਢਦੇ। ਤੂੰ ਮੈਂ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ, ਇਹ ਪੰਜਾਬ ਵਿੱਚ ਤਾਈਓ ਲਲਕਾਰੇ ਵੱਜਦੇ। ਤੂੰ ਮੈਂ ਚਾਦਰੇ ਜੱਟਾਂ ਦੇ ਸਿਰ ਟੌਰੇ ਸੱਜਦੇ। Ludhiana Live, ਸਾਡਾ ਆਪਣਾ ਇਲਾਕਾ ਮਾਣਮੱਤਾ ਨਗਰ, ਪਿੰਡ ਮਹਿਮਾ ਸਿੰਘ ਵਾਲਾ, ਨੇੜੇ ਕਿਲ੍ਹਾ ਰਾਏਪੁਰ। ਇੱਥੇ Ludhiana Live ਵਾਲੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਤੁਸੀਂ ਵਿਹੜੇ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਧੰਨਵਾਦ ਤਸ਼ਰੀਫ ਲਿਆਇਆਂ ਨੂੰ। ਤੁਹਾਨੂੰ ਸਾਰਿਆਂ ਨੂੰ ਅੱਜ ਚੈਨਲਾਂ ਵਾਲਿਆਂ ਨੂੰ ਜੀ ਆਇਆਂ ਨੂੰ, ਲੱਖ ਲੱਖ ਮੁਬਾਰਕਬਾਦ ਹੋਵੇ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਸਰਕਾਰ, ਮੁੱਖ ਮੰਤਰੀ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਵਿਰਾਸਤੀ ਖੇਡਾਂ ਖੋਲ੍ਹ ਕੇ ਮਾਣ ਮੱਤਾ ਸਾਰੇ ਪੰਜਾਬ ਨੂੰ ਖੁਸ਼ੀਆਂ ਵੰਡੀਆਂ ਨੇ। ਆਓ ਇੰਨੀ ਕੁ ਹਾਜ਼ਰੀ ਕਰੋ ਮਨਜ਼ੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਸੰਗੀਤਮਈ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਨੇ ਪੰਜਾਬ ਸਰਕਾਰ ਦਾ ਜਿਹੜਾ ਹੈ ਸ਼ੁਕਰਾਨਾ ਕੀਤਾ, ਉੱਥੇ ਹੀ ਖੇਡਾਂ ਬਾਰੇ ਜਿਹੜਾ ਹੈ ਦੱਸਿਆ। ਸਰ, ਜਦ ਛੋਟੇ ਹੁੰਦੇ ਸੀ ਬਲੈਕ ਐਂਡ ਵਾਈਟ ਟੀਵੀ ਦਾ ਜ਼ਮਾਨਾ ਸੀਗਾ, ਖੇਡਾਂ ਜਦ ਖੇਡੀਆਂ ਜਾਂਦੀਆਂ ਸੀਗੀਆਂ, ਬਲਦ ਦੌੜਾਏ ਜਾਂਦੇ ਸੀਗੇ, ਕਿੱਦਾਂ ਦਾ ਉਸ ਵੇਲੇ ਸਮਾਂ ਸੀਗਾ ਤੇ ਹੁਣ ਦੁਬਾਰਾ ਤੋਂ ਉਹੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿੰਨੀ ਕੁ ਖੁਸ਼ੀ ਹੈ?
ਜੀ। ਜੀ, ਜੀ। ਜੀ। ਜਿਹੜੀ ਅੱਜ ਤੇ ਖੁਸ਼ੀ ਦਾ ਮਾਹੌਲ ਸਾਡੇ ਇਲਾਕੇ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਫੈਲ ਚੁੱਕੇ ਆ, ਕਿਉਂਕਿ ਵਿਰਾਸਤੀ ਖੇਡਾਂ ਗੁੱਲੀ ਡੰਡੇ ਤੋਂ ਲੈ ਕੇ ਜਿੰਨੇ ਜਾਨਵਰਾਂ ਦੀਆਂ ਖੇਡਾਂ ਨੇ, ਭਾਵੇਂ ਘੋੜਾ ਦੌੜ ਹੋਵੇ, ਬੈਲ ਗੱਡੀਆਂ ਦੌੜ, ਕਬੂਤਰਬਾਜ਼ਾਂ ਦੀ ਦੌੜ ਹੋਵੇ, ਤੇ ਸਾਰੇ ਸਾਡੇ ਪੰਜਾਬ ਦੇ ਖਿਡਾਰੀ ਜਿੰਨੇ ਵੀ ਚਾਬਕ ਸਾਹਿਬਾਨ ਨੇ, ਜਿੰਨੇ ਬੈਲ ਦੌੜਾਕ ਨੇ, ਸਾਰੇ ਅੱਜ ਚੁਕੰਨੇ ਹੋਏ ਬੈਠੇ ਨੇ, ਖੁਸ਼ੀ ਦੀ ਲਹਿਰ ਫੈਲੀ ਹੋਈ ਆ।
ਸੋ ਉੱਥੇ ਇੱਕ ਹੋਰ ਨੌਜਵਾਨ ਮੇਰੇ ਨਾਲ ਹੈ ਜਿਹਨੇ ਸੰਗੀਤ ਲਿਖਿਆ ਹੋਇਆ, ਗੀਤ ਲਿਖੇ ਹੋਏ ਨੇ। ਬਾਈ ਜੀ, ਕਿੰਨੀ ਕੁ ਖੁਸ਼ੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਹੈ ਆਪਣੇ ਪੰਜਾਬ ਵਤਨ ਤੇ, ਤੇ ਪੰਜਾਬ ਦੇ ਉਸ ਰਵਾਇਤੀ ਖੇਡਾਂ ਤੇ?
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਸਾਡੇ ਵਿਰਸੇ ਦੀਆਂ ਇਹ ਖੇਡਾਂ, ਬੈਲ ਗੱਡੀ ਦੀਆਂ ਦੌੜਾਂ, ਤੇ ਅੱਜ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਖੁਦ ਐਲਾਨ ਕੀਤਾ ਕਿ ਇਹ ਖੇਡਾਂ ਲਗਾਤਾਰ ਹੋਣਗੀਆਂ ਪੰਜਾਬ ਦੇ ਵਿੱਚ, ਤੇ ਬਹੁਤ ਧੰਨਵਾਦ ਕਰਦੇ ਹਾਂ। ਕੁਝ ਲਾਈਨਾਂ ਮੈਂ ਇਹਨਾਂ ਬਲਦਾਂ ਲਈ ਲਿਖੀਆਂ, ਇਹਨਾਂ ਨੂੰ ਪੁਰਾਤਨ ਸਮਿਆਂ ਤੋਂ ਸਾਡੇ ਬਜ਼ੁਰਗ ਗਊ ਦੇ ਜਾਇਆਂ ਦੇ ਨਾਂ ਲੈ ਕੇ ਸੰਬੋਧਨ ਕਰਦੇ ਆ, ਉਸ ਤਰ੍ਹਾਂ ਮੈਂ ਇਹ ਗੀਤ ਲਿਖਿਆ। ਪੁੱਤਾਂ ਵਾਂਗੂ ਇਹ ਤਾਂ ਬਈ ਜੱਟਾਂ ਨੇ ਪਾਲੇ ਨੇ, ਰੰਗ ਦੇ ਭੂਰੇ, ਰੰਗ ਦੇ ਚਿੱਟੇ, ਕਈ ਰੰਗ ਦੇ ਕਾਲੇ ਨੇ। ਆਖਿਆ ਕਰੋ ਗਰਾਊਂਡਾਂ ਦੇ ਵਿੱਚ ਇਹਨਾਂ ਨੂੰ ਜੀ ਆਇਆਂ ਨੂੰ, ਨਜ਼ਰ ਕਦੇ ਨਾ ਲੱਗੇ ਬਈ ਗਊ ਦੇ ਜਾਇਆਂ ਨੂੰ। ਹਾਂ, ਨਜ਼ਰ ਕਦੇ ਨਾ ਲੱਗੇ ਬਈ ਗਊ ਦੇ ਜਾਇਆਂ ਨੂੰ। ਗੁਰੂਆਂ ਦੇ ਸਮਿਆਂ ਤੋਂ ਇਹ ਖੇਡਾਂ ਚੱਲਦੀਆਂ ਨੇ, ਇਹ ਪੁਰਾਣੇ ਸਮਿਆਂ ਦੀਆਂ ਗੱਲਾਂ ਕਿਹੜਾ ਕੱਲ੍ਹ ਦੀਆਂ ਨੇ। ਮਿਲੇ ਸਕੂਨ ਜ਼ਿੰਦਗੀ ਨੂੰ ਇਹਨਾਂ ਨੂੰ ਚਾਰਾ ਪਾਇਆਂ ਨੂੰ, ਨਜ਼ਰ ਕਦੇ ਨਾ ਲੱਗੇ ਬਈ ਗਊ ਦੇ ਜਾਇਆਂ ਨੂੰ, ਹਾਂ ਨਜ਼ਰ ਕਦੇ ਨਾ ਲੱਗੇ ਬਈ ਗਊ ਦੇ ਜਾਇਆਂ ਨੂੰ।
ਵਾਹ ਬਾਈ, ਬਹੁਤ ਸੋਹਣਾ ਗੀਤ। ਤੇ ਜਿਸ ਵੇਲੇ ਇਹ ਦੌੜਾਂ ਬੰਦ ਹੋਈਆਂ ਸੀ, ਉਸ ਵੇਲੇ ਦਿਲ ਤੇ ਕੀ ਬੀਤੀ ਸੀ?
ਦੇਖੋ ਜੀ, ਮੈਂ ਵੀ ਇੱਕ ਵਧੀਆ ਕਲਾਕਾਰ ਆ, ਸਟਰਗਲ ਕਰਦਾ ਬਲਰਾਜ ਜਗਰਾਉਂ ਤੋਂ, ਤੇ ਮੈਂ ਅਕਸਰ ਇਹਨਾਂ ਮੇਲਿਆਂ 'ਚ ਗਾਣੇ ਗਾਉਣਾ, ਸਾਡਾ ਵੀ ਰੁਜ਼ਗਾਰ ਆ ਤੇ ਸਾਡੇ ਵਿਰਸੇ ਦੀ ਵੀ ਗੱਲ ਆ। ਤੇ ਬੜਾ ਮਨ ਨੂੰ ਮਹਿਸੂਸ ਹੋਇਆ ਸੀ ਯਾਰ ਵੀ ਬੜਾ ਬੈਲ ਗੱਡੀਆਂ ਸਾਡੇ ਵਿਰਸੇ ਦਾ ਹਿੱਸਾ ਨੇ, ਪੁਰਾਤਨ ਸਮਿਆਂ ਤੋਂ ਚੱਲਦੀਆਂ ਆ ਰਹੀਆਂ।
ਪੁਰਾਤਨ ਸਮਿਆਂ ਤੋਂ ਚੱਲੀ ਆ।
ਤੇ ਮਾਨ ਸਾਹਿਬ, ਤੁਸੀਂ ਸਾਡਾ ਦਿਲ ਲੁੱਟ ਲਿਆ, ਅਸੀਂ ਤੁਹਾਡੇ ਕਰਜ਼ਦਾਰ ਆ ਕਿ ਤੁਸੀਂ ਇਹ ਖੇਡਾਂ ਨੂੰ ਦੁਬਾਰੇ ਚਲਾਇਆ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ, ਤਰੱਕੀਆਂ, ਖੁਸ਼ੀਆਂ ਬਖਸ਼ੇ। ਫੇਰ ਤੁਸੀਂ ਆਮ ਆਦਮੀ ਪਾਰਟੀ ਨੂੰ ਦੁਬਾਰੇ ਫੇਰ 27 ਦੇ ਵਿੱਚ ਤੁਹਾਡੀ ਸਰਕਾਰ ਬਣੇ, ਮਹਾਰਾਜ ਚੜ੍ਹਦੀ ਕਲਾ, ਤਰੱਕੀ ਬਖਸ਼ੇ।
ਜਿਨ੍ਹਾਂ ਵੱਲੋਂ ਇਹ ਸਵਾਲ ਚੁੱਕੇ ਗਏ ਕਿ ਇਸ ਤਰੀਕੇ ਜਿਹੜਾ ਐਨੀਮਲ ਤੇ ਕਰੂਅਲਟੀ ਹੁੰਦੀ ਹੈ, ਉਹਨਾਂ ਨੂੰ ਹਾਨੀ ਪਹੁੰਚਦੀ ਹੈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਾਨੀ ਕਿਸੇ ਗੱਲ ਦੀ ਹਾਨੀ ਨਹੀਂ। ਉਹ ਜੇ ਕੋਈ ਜ਼ੁਲਮ ਕਰਦਾ, ਉਹ ਤਾਂ ਜ਼ੁਲਮ ਸਾਰੇ ਪਿੰਡ ਵਾਲੇ ਦਾ ਪੁੱਤਾਂ ਵਾਂਗੂ ਪਿਆਰ ਕਰਦੇ ਆ।
ਤੁਸੀਂ ਕਹਿ ਰਹੇ ਹੋ ਪੁੱਤਾਂ ਵਾਂਗੂ ਪਿਆਰ ਕਰਦੇ, ਉੱਦਾਂ ਹੀ ਇੱਕ ਜਦ ਜਾਨਵਰ ਅਸੀਂ ਪਾਲਦੇ ਹਾਂ ਘਰਾਂ ਦੇ ਵਿੱਚ, ਇੱਕ ਛੋਟੀ ਜੀ ਪੈਟ ਵੀ ਜਦ ਪਾਲਦਾ ਇਨਸਾਨ ਤਾਂ ਕਾਫੀ ਜਿਹੜਾ ਹੈ ਸੇਵਾ ਕਰਦਾ ਵਾ। ਉਸੇ ਤਰੀਕੇ ਜਦ ਆਪਾਂ ਦੌੜਾਂ ਦੇ ਵਿੱਚ ਵੀ ਦੇਖਦੇ ਹਾਂ, ਪੁਰਾਣੀ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਬੜੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਇਹ ਬਲਦ ਤਿਆਰ ਕੀਤੇ ਜਾਂਦੇ ਆ। ਕੰਨਾਂ 'ਚ ਮੁੰਦਰੀ ਪਾਈ ਹੁੰਦੀ ਸੀ, ਪ੍ਰੋਪਰ ਵਧੀਆ ਤਰੀਕੇ ਦੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਸੀ। ਤੇ ਜਦ ਇਨਸਾਨ ਕੋਈ ਅੱਗੋਂ ਤੇ ਬੋਲਦਾ ਵੈ ਕਿ ਅਸੀਂ ਉਸ ਜਾਨਵਰ ਤੇ ਜ਼ੁਲਮ ਕਰ ਰਹੇ ਹਾਂ ਜਿਹਨੂੰ ਅਸੀਂ ਪੁੱਤਾਂ ਵਾਂਗੂ ਪਾਲਿਆ ਵੈ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜ਼ੁਲਮ ਕਿਤੇ ਹੋਇਆ ਹੀ ਨਹੀਂ। ਇਹਦਾ ਵਿਰੋਧੀਆਂ ਦੀ ਐਵੇਂ ਵਿਚਾਰਧਾਰਾ ਬਣਾਈ ਹੋਈ ਆ, ਜਿਨ੍ਹਾਂ ਨੇ ਪੁੱਤਾਂ ਵਾਂਗੂ ਆਪਾਂ ਆਪਦੇ ਪੁੱਤ ਤੇ ਕੋਈ ਜ਼ੁਲਮ ਕਰਦਾ ਨਹੀਂ ਕਰਦਾ, ਉਹਦਾ ਸਿਰਫ ਇੰਜ ਥਾਪੀ ਦੇਣੀ। ਥਾਪੀ ਤਾਂ ਆਪਣੇ ਵੀ ਮਾਂ ਪਿਓ ਆਪਾਂ ਨੂੰ ਦਿੰਦੇ ਆ ਵੀ ਸ਼ੇਰਾ ਤਕੜਾ ਰਹਿ ਤੇ ਅੱਗੇ ਜਿੱਤ ਪ੍ਰਾਪਤ ਕਰ, ਉਵੇਂ ਉਹ ਪੁੱਤਾਂ ਵਾਂਗੂ ਉਹਨਾਂ ਨੂੰ ਥਾਪੀ ਦਿੰਦੇ ਆ। ਉਹ ਜ਼ੁਲਮ ਤਾਂ ਕਿਸੇ ਨੇ ਨਹੀਂ ਕੀਤਾ ਤੇ ਨਾ ਹੀ ਕਰਨਾ, ਤੇ ਉਹਨਾਂ ਨੂੰ ਜਿਹੜੇ ਪਿਆਰ ਹੀ ਪੁੱਤਾਂ ਵਾਂਗੂ ਕਰਦੇ ਆ ਤੇ ਉਹਨਾਂ ਨੇ ਜ਼ੁਲਮ ਕੀ ਕਰਨਾ। ਇਹ ਤਾਂ ਇੱਕ ਵਿਚਾਰਧਾਰਾ ਕਿਸੇ ਦੀ ਜਾਣ ਕੇ ਬਣਾਈ ਆ।
ਪਹਿਲਾਂ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਜਿਹੜੇ ਖੇਡ ਮੇਲੇ ਹੁੰਦੇ ਸੀਗੇ?
ਦੇਖੋ ਜੀ, ਮੈਂ ਕੋਈ ਬਾਹਲਾ ਪੁਰਾਣਾ ਨਹੀਂ, ਜਿਵੇਂ ਹੁਣ ਦੇ ਆਪਾਂ ਨੌਜਵਾਨਾਂ ਦੇ ਸਮੇਂ ਤੋਂ ਜਾਂ ਆਪਾਂ ਪਹਿਲਾਂ ਤੋਂ ਦੇਖਦੇ ਆਉਂਦੇ ਹਾਂ YouTube ਤੇ ਜਾਂ ਬਜ਼ੁਰਗਾਂ ਤੋਂ ਸੁਣਦੇ ਆਉਂਦੇ ਹਾਂ ਚੰਗੀਆਂ ਹਾਂ, ਬਜ਼ੁਰਗਾਂ ਤੋਂ ਸੁਣਿਆ ਕਿ ਇਹ ਖੇਡਾਂ ਸਾਡੇ ਜ਼ਿੰਦਗੀ ਸੱਭਿਆਚਾਰ ਦਾ ਅੰਗ ਆ, ਇਹਨਾਂ ਤੋਂ ਬਿਨਾਂ ਸੱਭਿਆਚਾਰ ਅਧੂਰਾ।
ਤੁਸੀਂ ਵੀ ਸੁਣਿਆ ਹੋਣਾ ਆਪਣੇ।
ਹੁਣ ਬੈਲ ਗੱਡੀਆਂ ਦੀ ਦੌੜ ਹੋ ਗਈ, ਕਬੂਤਰਬਾਜੀ ਦੌੜ ਹੋ ਗਈ, ਇਸ ਤਰ੍ਹਾਂ ਇਹ ਗੱਲ।
ਜੀ। ਸੋ ਨੌਜਵਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿਉਂਕਿ ਰਵਾਇਤੀ ਖੇਡਾਂ ਮੁੜ ਤੋਂ ਬਹਾਲ ਕਰਨੀਆਂ ਕਿਤੇ ਨਾ ਕਿਤੇ ਬਹੁਤ ਵੱਡਾ ਜਿਹੜਾ ਹੈ ਕਦਮ ਮਾਨ ਸਰਕਾਰ ਦੇ ਵੱਲੋਂ ਚੱਕਿਆ ਗਿਆ ਹੈ ਤੇ ਖੁਸ਼ੀ ਇਹਨਾਂ ਦੇ ਚਿਹਰੇ ਉੱਤੇ ਸਾਫ਼ ਦੇਖੀ ਜਾ ਸਕਦੀ ਹੈ। ਬਹੁਤ ਹੀ ਸੰਗੀਤਮਈ ਤਰੀਕੇ ਦੇ ਨਾਲ ਇਹਨਾਂ ਨੇ ਆਪਣੀਆਂ ਜਜ਼ਬਾਤਾਂ ਨੂੰ ਕੈਮਰੇ ਦੇ ਮੂਹਰੇ ਰੱਖਿਆ।
ਇਹ ਬੈਲ ਗੱਡੀਆਂ ਦੇ ਬਾਰੇ ਲਿਖਿਆ ਵੀ ਆ ਜਿਵੇਂ ਨਜ਼ਰ ਕਦੇ ਨਾ ਲੱਗੇ ਵੀ ਗਊ ਦੇ।
ਸੋ ਆਸ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਚੰਗੀ ਲੱਗੀ ਹੋਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live।